RavneetBittu ਜੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਜੀ ਨੇ ਇਹੋ ਜਿਹੀ ਕਿਹੜੀ ਗੱਲ ਆਖਤੀ ਕਿ ਤੁਹਾਨੂੰ ਇੰਨੀਆਂ ਮਿਰਚਾਂ ਲੱਗ ਰਹੀਆਂ? ਮਾਣਯੋਗ ਮੁੱਖ ਮੰਤਰੀ ਜੀ ਨੇ ਇਹੀ ਸਟੈਂਡ ਲਿਆ ਕਿ ਪੰਜਾਬ ਜਿਹੜਾ ਬਣਦਾ ਪਾਣੀ ਹਰਿਆਣੇ ਨੂੰ ਦੇ ਚੁੱਕਿਆ ਹੈ, ਹੁਣ ਸਾਡੇ ਕੋਲ ਪਾਣੀ ਨਹੀਂ। ਜਦੋਂ ਸਾਡੇ ਕੋਲ ਆਪਣੇ ਆਪਣੇ ਸੂਬੇ ਲਈ ਪਾਣੀ ਦੀ ਕਮੀ ਹੈ ਤੇ ਅਸੀਂ ਹਰਿਆਣੇ ਨੂੰ ਕਿਸ ਤਰ੍ਹਾਂ ਦੇ ਦਈਏ? ਤੇ ਤੁਸੀਂ ਜੇ ਨਸੀਹਤ ਦੇਣੀ ਹੈ ਬਿੱਟੂ ਸਾਹਿਬ, ਨਸੀਹਤ ਦਿਓ ਆਪਣੀ ਭਾਜਪਾ ਦੀ ਕੇਂਦਰ ਸਰਕਾਰ ਨੂੰ, ਜਿਹੜੀ ਲਗਾਤਾਰ ਬੀਬੀਐਮਬੀ ਚੋਂ ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ ਔਰ ਸਾਜ਼ਿਸ਼ ਦੇ ਤਹਿਤ ਹੀ ਪੰਜਾਬ ਦਾ ਪਾਣੀ ਜਿਹੜਾ ਆ ਉਹ ਦੇਣ ਦੀ ਕਵਾਇਦ, ਜਿਹੜੀ ਹਰਿਆਣੇ ਨੂੰ ਦੇਣ ਦੀ ਕਵਾਇਦ ਸ਼ੁਰੂ ਕੀਤੀ ਹੋਈ ਹੈ। ਨਸੀਹਤ ਦੇਣੀ ਆ ਤੇ ਹਰਿਆਣੇ ਦੇ ਬੀਜੇਪੀ ਦੇ ਮੁੱਖ ਮੰਤਰੀ ਨੂੰ ਦਿਓ ਬਿੱਟੂ ਸਾਹਿਬ, ਜਿਹੜਾ ਕਿ ਪਾਣੀ ਦੀ ਜਿਹੜੀ ਵਰਤੋਂ ਆ ਉਹਨੂੰ ਠੀਕ ਨਹੀਂ ਕਰ ਪਾ ਰਿਹਾ। ਜੇ ਤੁਹਾਨੂੰ ਲੋਕਾਂ ਦੀ, ਹਰਿਆਣੇ ਦੇ ਲੋਕਾਂ ਦੀ ਇੰਨੀ ਚਿੰਤਾ ਆ ਤੇ ਪਹਿਲਾਂ ਇਰੀਗੇਸ਼ਨ ਦੀ ਬਜਾਏ ਪੀਣ ਵਾਲਾ ਪਾਣੀ।